ਇਹ ਜੋ ਪੌੜੀਆਂ ਨੇ ਨਾ, ਇਹ ਬਨੂੜ ਬੱਸ ਸਟੈਂਡ ਕੋਲ ਇਹ ਪੈਦਲ ਜਾਣ ਵਾਲਿਆਂ ਲਈ ਰਾਹ ਬਣਿਆ ਹੋਇਆ ਹੈ। ਤੇ ਆ ਇੱਥੇ ਸਾਈਡਾਂ 'ਚ ਰੇਲਿੰਗ ਲੱਗੀ ਹੋਈ ਸੀਗੀ, ਸਟੀਲ ਦੀ ਰੇਲਿੰਗ, ਤੇ ਜਿਹੜੀ ਕਿ ਸ਼ਾਇਦ ਇੱਕ ਜਾਂ ਦੋ ਦਿਨ ਦੇ ਵਿੱਚ ਇੱਥੋਂ ਪੱਟ ਕੇ ਲੈ ਗਏ ਨੇ।
ਸੈਂਟਰ, ਸੈਂਟਰ ਤੋਂ ਚਲੋ।
ਇੱਥੋਂ ਵੱਢ ਕੇ ਲੈ ਗਏ ਨੇ ਰੇਲਿੰਗ। ਤੇ ਪਹਿਲਾਂ ਵੀ ਕਿਤੋਂ ਕਿਤੋਂ ਵਿੱਚ ਵਿੱਚ ਟੁੱਟੀਆਂ ਹੋਈਆਂ ਨੇ, ਉਹ ਸਾਹਮਣੇ ਵੀ ਹੈਗੀ ਹੈ ਜਿਹੜੀ ਵਿੱਚ ਪਾਈਪਾਂ ਲੱਗੀਆਂ ਹੁੰਦੀਆਂ ਨੇ। ਤੇ ਆ ਇੱਥੋਂ ਲੈ ਕੇ ਦੋਨੋਂ ਸਾਈਡਾਂ ਤੋਂ ਸਟੀਲ ਦੀ ਰੇਲਿੰਗ ਉਹ ਥੱਲੇ ਤੱਕ ਪੱਟ ਕੇ ਲੈ ਗਏ ਨੇ। ਹੁਣ ਇਹ ਨਸ਼ਾ ਕਰਨ ਵਾਲਿਆਂ ਨੇ ਪੱਟੀ ਹੈ ਜਾਂ ਫਿਰ ਕਿਸੇ ਦੀ ਲੋੜ ਹੋਊਗੀ। ਲੋੜ ਤਾਂ ਚਲੋ ਕੀ ਹੋਣੀ ਹੈ ਕਿਸੇ ਦੀ। ਤੇ ਪਹਿਲਾਂ ਵੀ ਇੱਥੋਂ ਵੀ ਰੇਲਿੰਗ ਦੀਆਂ ਗਰਿੱਲਾਂ ਗਾਇਬ ਨੇ, ਇਸ ਸਾਈਡ ਤੋਂ ਵੀ ਗਾਇਬ ਨੇ। ਤੇ ਅੱਜ ਤਾਂ ਹੱਦ ਹੀ ਕਰ ਦਿੱਤੀ, ਉਹ ਉੱਥੋਂ ਹੀ ਵੱਢ ਕੇ ਹੀ ਲੈ ਗਏ ਨੇ। ਆਹ ਟੁੱਟੇ ਹੋਏ ਨੇ ਸਟੀਲ ਦੀ ਰੇਲਿੰਗ ਦੇ ਪਾਈਪ ਟੁੱਟੇ ਹੋਏ ਨੇ। ਹੁਣ ਜਿਹਨੇ ਨਸ਼ਾ ਕਰਨਾ ਹੈ ਜਾਂ ਚੋਰੀ ਕਰਕੇ ਵੇਚਣਾ ਹੈ, ਉਹਨੂੰ ਕਿਸੇ ਦੂਜੇ ਦੀ ਕੋਈ ਪਰਵਾਹ ਨਹੀਂ ਹੈਗੀ। ਇਹ ਬਨੂੜ ਬੱਸ ਸਟੈਂਡ ਕੋਲ ਆਹ ਸਾਹਮਣੇ ਸਰਕਾਰੀ ਸਕੂਲ ਹੈ। ਆ ਨਾਲ ਹੀ ਪੈਦਲ ਲਾਂਘੇ ਲਈ ਆਹ ਓਵਰ ਬ੍ਰਿਜ ਬਣਾਇਆ ਹੋਇਆ ਸੀ, ਰੋਡ ਕ੍ਰੋਸਿੰਗ ਲਈ ਇਹ ਓਵਰ ਬ੍ਰਿਜ ਬਣਾਇਆ ਹੋਇਆ ਸੀਗਾ। ਆ ਇੱਥੇ ਵੀ ਨਹੀਂ ਹੈਗੀਆਂ। ਇਹ ਸਿਰਫ ਇੱਕ ਵੀਡੀਓ ਬਣਨੀ ਹੈ ਬਸ, ਇਹਦਾ ਕੋਈ ਹੱਲ ਹੁੱਲ ਤਾਂ ਹੋਣਾ ਨਹੀਂ ਹੈਗਾ, ਉਹ ਤਾਂ ਪਤਾ ਹੀ ਹੈ। ਪਰ ਜਿਨ੍ਹਾਂ ਨੇ ਚੋਰੀ ਕੀਤੀ ਹੈ ਨਾ, ਉਹਨਾਂ ਨੇ ਦੂਜੇ ਬਾਰੇ ਤਾਂ ਚਲੋ ਸੋਚਦੇ ਨਹੀਂ, ਉਹਨਾਂ ਨੇ ਚੋਰੀ ਤਾਂ ਹੀ ਕੀਤੀ ਹੈ, ਸੋਚਦੇ ਤਾਂ ਕੁਝ ਹੈ ਹੀ ਨਹੀਂ।